ਦੇਖੋ, ਸ਼ੀਤਲ ਅੰਗੁਰਾਲ ਕੀ ਕਹਿ ਰਿਹਾ, ਮੈਂ ਉਹਦੇ ਤੇ ਕੁਝ ਵੀ ਕਹਿਣਾ ਨਹੀਂ ਚਾਹੁੰਦੀ ਹੈਗੀ ਆ। ਉਹ ਕੁਝ ਵੀ ਕਹੀ ਜਾਣ, ਉਹਦੇ ਨਾਲ ਇਹ ਨਹੀਂ ਹੈ ਕਿ ਉਹ ਠੀਕ ਹੈਗਾ। ਬੀਜੇਪੀ ਪਾਰਟੀ ਦੇ ਵਿੱਚ ਆ ਜਾਣ, ਉਹਨਾਂ ਨੂੰ ਪੈਸੇ ਵੀ ਦੇਵਾਂਗੇ, ਪਦ ਵੀ ਦੇਂਗੇ, ਲੜਾਏਂਗੇ ਵੀ ਔਰ ਜਿਤਾਏਂਗੇ ਵੀ। So these were the words, yes. So ਸਾਡੇ ਮੰਤਰੀ ਉਤਰੇ ਨੇ ਔਰ 13-0 ਦਾ ਜਿਹੜਾ ਨਾਰਾ ਸਾਡੇ ਸੀਐਮ ਸਾਹਿਬ ਨੇ ਦਿੱਤਾ ਹੈਗਾ, 13-0 ਕਿ ਪੰਜਾਬ ਬਣੇਗਾ ਇਸ ਵਾਰ ਹੀਰੋ।
Jeevan Jyot Kaur ਨੇ ਸਾਡੇ ਨਾਲ। ਮੈਮ, ਤੁਸੀਂ ਦੱਸੋ, ਜਿਸ ਤਰ੍ਹਾਂ ਅੰਮ੍ਰਿਤਸਰ ਇੱਕ ਹੌਟ ਸੀਟ ਕੰਟੈਸਟ ਹੋ ਰਹੀ ਹੈ, ਕਿਉਂ ਲੱਗਦਾ ਹੈ ਲੋਕ ਵੋਟ ਕਰਨਗੇ? ਕਿਉਂਕਿ ਬਾਤ ਆ ਰਹੀ ਹੈ ਕਿ ਪਾਰਟੀਆਂ ਵਿੱਚ ਕੈਂਡੀਡੇਟ ਨੇ ਔਰ ਤੁਸੀਂ ਆਪਣੇ ਮੰਤਰੀ ਵੀ ਉਤਾਰੇ ਹੈ। ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇਸ ਵਾਰ ਹੋਏਗੀ? ਕਿਉਂਕਿ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਵੀ ਨੇ, ਬਹੁਤ ਕੁਝ ਹੋ ਰਿਹਾ ਹੈ ਪਾਰਟੀ ਵਿੱਚ।
ਮੈਮ, I think ਤੁਸੀਂ ਜਿੰਨੇ ਮੈਨੂੰ ਗਿਣਾ ਦਿੱਤੇ ਕਿ ਇੰਨਾ ਕੁਝ ਪਾਰਟੀ 'ਚ ਹੋ ਰਿਹਾ, ਇਰਰਿਸਪੈਕਟਿਵ ਆਫ that ਸਾਡੇ ਵੋਲੰਟੀਅਰਸ ਦਾ ਮੋਰਲ ਬਹੁਤ ਹਾਈ ਹੈ। ਔਰ ਰਹੀ ਗੱਲ ਮੰਤਰੀ ਉਤਾਰਨ ਦੀ, ਤਾਂ ਮੇਰੇ ਖਿਆਲ ਮੰਤਰੀ, ਦੇਖੋ, ਇੱਕ ਮੈਂ ਗੱਲ ਕਹਿਣੀ ਚਾਹੁੰਦੀ ਕਿ ਸਾਡੀ ਜਿਹੜੀ ਪਾਰਟੀ ਦੀ ਪੋਲੀਟੀਕਲ ਏਜ ਹੈ, it is barely 10 years, ਤੇ ਸਾਡੇ ਜਿਹੜੇ ਚਿਹਰੇ ਨੇ ਉਹ ਸਾਡੇ ਵਿੱਚੋਂ ਹੀ ਆਉਣੇ ਹੈਗੇ ਨੇ। ਸੋ ਸਾਡੇ ਮੰਤਰੀ ਉਤਰੇ ਨੇ ਔਰ 13-0 ਦਾ ਜਿਹੜਾ ਨਾਰਾ ਸਾਡੇ ਸੀਐਮ ਸਾਹਿਬ ਨੇ ਦਿੱਤਾ ਹੈਗਾ, 13-0 ਕਿ ਪੰਜਾਬ ਬਣੇਗਾ ਇਸ ਵਾਰ ਹੀਰੋ, ਉਹ ਬਿਲਕੁਲ ਪੂਰਾ ਹੋਏਗਾ।
ਪਹਿਲੇ ਵੀ ਗੱਲ ਆਈ ਸੀ, ਆਮ ਆਦਮੀ ਪਾਰਟੀ ਨੇ ਐਫਆਈਆਰ ਵਗੈਰਾ ਵੀ ਕੀਤੀ ਗਈ ਸੀ ਕਿ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ, ਬੀਜੇਪੀ ਆਮ ਆਦਮੀ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਕਿਸ ਤਰ੍ਹਾਂ ਤੁਸੀਂ ਹੁਣ ਕਰ ਰਹੇ ਹੋ? ਕਿਉਂਕਿ ਸ਼ੀਤਲ ਅੰਗੁਰਾਲ ਨੇ ਕਿਹਾ ਹੈ ਕਿ ਮੈਂ ਐਕਸਪੋਜ਼ ਕਰ ਦਾਂਗਾ ਆਮ ਆਦਮੀ ਪਾਰਟੀ ਨੂੰ।
ਦੇਖੋ, ਸ਼ੀਤਲ ਅੰਗੁਰਾਲ ਕੀ ਕਹਿ ਰਿਹਾ, ਮੈਂ ਉਹਦੇ ਤੇ ਕੁਝ ਵੀ ਕਹਿਣਾ ਨਹੀਂ ਚਾਹੁੰਦੀ ਹੈਗੀ ਆ। ਉਹ ਕੁਝ ਵੀ ਕਹੀ ਜਾਣ, ਉਹਦੇ ਨਾਲ ਇਹ ਨਹੀਂ ਹੈ ਕਿ ਉਹ ਠੀਕ ਹੈਗਾ। ਰਹੀ ਗੱਲ ਜਿਹੜੀ ਖਰੀਦੋ ਫਰੋਖਤ ਦੀ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਬੀਜੇਪੀ ਖਰੀਦੋ ਫਰੋਖਤ ਕਰ ਰਹੀ ਹੈ, ਪਾਰਟੀਆਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਇੱਕ ਕਾਲ ਮੈਨੂੰ ਵੀ ਉਹਦੇ ਵਿੱਚ ਆਇਆ ਹੈ ਔਰ ਜਿਹਦੇ ਵਿੱਚ ਇੱਕ WhatsApp ਕਾਲ ਸੀਗਾ। ਸੋ ਮੈਂ ਆਪਣਾ ਉਹ ਨੰਬਰ ਜਿਹੜਾ ਮੇਰਾ ਨਾਰਮਲੀ ਮੈਨੂੰ ਅਗਰ ਅਨਨੋਨ ਨੰਬਰ ਹੈ, then I forward that number to my PA, ਗੱਲ ਕਰ ਲਓ, ਕੋਈ ਐਮਰਜੈਂਸੀ ਚ ਨਹੀਂ ਹੋਏ। ਸੋ ਉਸ ਨੰਬਰ ਤੇ ਮੇਰੇ ਪੀਏ ਨੂੰ ਮੈਸੇਜ ਦਿੱਤਾ ਗਿਆ ਹੈ ਕਿ ਤੁਸੀਂ ਮੈਡਮ ਦੇ ਨਾਲ ਗੱਲ ਕਰੋ, ਬੀਜੇਪੀ ਪਾਰਟੀ ਦੇ ਵਿੱਚ ਆ ਜਾਣ, ਉਹਨਾਂ ਨੂੰ ਪੈਸੇ ਵੀ ਦੇਵਾਂਗੇ, ਪਦ ਵੀ ਦੇਂਗੇ, ਲੜਾਏਂਗੇ ਵੀ ਔਰ ਜਿਤਾਏਂਗੇ ਵੀ। So these were the words, yes.
ਹੁਣ ਆਖਰੀ ਸਵਾਲ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਚੈਲੰਜ? ਕਿਉਂਕਿ ਤੁਸੀਂ ਵੱਡੇ ਵੱਡੇ ਨੇਤਾ ਨੂੰ ਹਰਾਇਆ ਹੈ, ਧੂਲ ਚਟਾਈ ਹੈ, ਹੁਣ ਤੁਹਾਡੇ ਮੰਤਰੀ ਹੈ ਉਹ ਖੜੇ ਹੋ ਰਹੇ ਨੇ, ਕਿਸ ਤਰ੍ਹਾਂ ਦੀ ਚੈਲੰਜ ਹੈਗੀ ਹੈ? ਕਿਉਂਕਿ ਬਾਰਡਰ ਸਟੇਟ ਹੈ, ਬਾਕੀ ਸਾਰਾ ਪ੍ਰੈਸ਼ਰ ਵੀ ਹੈਗਾ, 13-0 ਦਾ ਤੁਸੀਂ ਪਹਿਲੇ ਡਿਕਲੇਅਰ ਕਰ ਚੁੱਕੇ ਹੋ।
ਦੇਖੋ, ਇੱਕ ਗੱਲ ਬਹੁਤ ਕਲੀਅਰ ਹੈ ਕਿ ਲੋਕ ਇਹ ਮੰਨਦੇ ਨੇ ਕਿ ਆਮ ਆਦਮੀ ਪਾਰਟੀ ਨੇ ਬੇਅਰਲੀ 2 ਸਾਲ ਦੇ ਵਿੱਚ ਬਹੁਤ ਕੰਮ ਕਰਕੇ ਦਿਖਾਇਆ, ਜਿਹੜਾ ਰਿਵਾਇਤੀ ਪਾਰਟੀਆਂ ਨੇ 70 ਸਾਲਾਂ ਦੇ ਵਿੱਚ ਨਹੀਂ ਕੀਤਾ। ਸੋ ਅਸੀਂ ਆਪਣਾ ਕੰਮ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। If I talk by my constituency, ਕਿਉਂਕਿ ਅਸੀਂ ਐਮਐਲਏਜ਼ ਨੇ ਆਪਣੇ ਆਪਣੇ ਹਲਕਿਆਂ ਦੀ ਜ਼ਿੰਮੇਵਾਰੀ ਲਈ ਹੈ, ਮੈਂ ਆਪਣੇ ਹਲਕੇ ਦੀ ਗੱਲ ਕਰਦੀ ਹਾਂ। ਮੇਰੇ ਹਲਕੇ ਦੇ ਵਿੱਚ ਲੋਕ ਇਹ ਮੰਨਦੇ ਕਿ ਸਾਡਾ ਐਮਐਲਏ ਅਸੈਸਿਬਲ ਹੈ, ਕਿਸੇ ਟਾਈਮ ਜਾ ਕੇ ਮਿਲ ਲਓ। ਔਰ ਇਹ ਜਿਹੇ ਕੰਮ ਜਿਹੜੇ 30-30 ਸਾਲ ਤੋਂ ਨਹੀਂ ਹੋਏ ਸੀਗੇ, ਉਹ ਵਿਦਇਨ 6 ਮੰਥ ਸਾਡੇ ਉਹ ਕੰਮ ਹੋਏ ਨੇ। ਤੁਸੀਂ ਫੋਕਲ ਪੁਆਇੰਟ ਮੈਂ ਕਹਿੰਨੀ ਆ ਜੀ, ਜਿਨ੍ਹਾਂ ਨੂੰ ਅਸੀਂ ਹਰਾਇਆ, ਉਹ ਬੜੀ ਵਾਰ ਜਿੱਤ ਚੁੱਕੇ ਸੀਗੇ ਔਰ ਉਹ ਇਸ ਕੌਨਫੀਡੈਂਸ ਨਹੀਂ ਸੀ, ਰਾਦਰ ਓਵਰ ਕੌਨਫੀਡੈਂਸ ਚ ਸੀਗੇ ਕਿ ਸਾਨੂੰ ਤੇ ਜੀ ਕੋਈ ਹਰਾ ਨਹੀਂ ਸਕਦਾ।
ਗੁਰਜੀਤ ਔਜਲਾ ਦੋ ਵਾਰ ਜਿੱਤ ਚੁੱਕੇ ਨੇ।
ਸੋ ਇਹ ਜਨਤਾ ਹੈ, ਜਨਤਾ ਹੁਣ ਸਮਝ ਚੁੱਕੀ ਹੈ। ਔਰ ਉਸ ਤੋਂ ਬਾਅਦ ਇਹ ਹੈ ਕਿ ਪੰਜਾਬ ਆਇਡੈਂਟੀਟੀ ਪੋਲਿਟਿਕਸ ਤੋਂ ਉੱਪਰ ਉੱਠ ਚੁੱਕਿਆ। ਹੁਣ ਉਹ ਦੇਖਦੇ ਹੈ ਕਿ ਪਾਰਟੀ ਕੰਮ ਕਿਹੜੀ ਕਰ ਰਹੀ ਹੈ।
ਹਾਂਜੀ, ਜੀਵਨਜੋਤ ਕੌਰ ਜੋ ਸਾਡੇ ਨਾਲ ਗੱਲ ਕਰ ਰਹੇ ਸੀ ਤੇ ਅਸੀਂ ਵੱਖਰੇ ਵੱਖਰੇ ਲੋਕਾਂ ਨਾਲ ਗੱਲ ਕਰ ਰਹੇ ਹਾਂ ਔਰ ਇੱਕ ਚੀਜ਼ ਹੈ ਕਿ ਚੁਣੌਤੀ ਬਹੁਤ ਵੱਡੀ ਹੈ, 13-0 ਦਾ ਚੈਲੰਜ ਹੈਗਾ, ਲੇਕਿਨ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਫੇਅਰ ਕਰੇਗੀ ਇਸ ਚੁਣਾਵ ਵਿੱਚ, ਉਹ ਦੇਖਣ ਵਾਲੀ ਗੱਲ ਹੋਏਗੀ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ।